ਇਧਰ ਨੂੰ। ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮਾਂ ਵਾਲੀਆਂ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਤਾਜ਼ੀਆਂ ਸੂਈਆਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਜੀਤ ਸਿੰਘ ਜੀ।
ਪਿੰਡ?
ਪਿੰਡ ਗਿੱਲ ਕੋਠੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦੱਸੋ ਬਾਈ।
ਇਹ ਦੂਜਾ ਸੂਆ ਸੂਈ ਹੈ ਜੀ।
ਹਾਂਜੀ।
ਇਹਨੂੰ ਹੋ ਗਏ 5 ਘੰਟੇ ਸੂਈ ਨੂੰ ਜੀ।
ਠੀਕ ਆ।
ਮਗਰ ਬੱਸਾ ਜੀ।
ਮਗਰ ਬੱਸਾ।
ਹਾਂਜੀ।
ਤੇ ਬੌਲਾ ਕਿੰਨਾ ਕੱਢਤਾ?
ਬੌਲਾ ਕੱਢਤਾ ਜੀ ਸਮੇਤ 4 4.5 ਕਿਲੋ ਜੀ।
ਠੀਕ ਆ, 4 4.5 ਕਿਲੋ। ਠੀਕ ਆ।
ਹਾਂਜੀ।
ਮਗਰ ਹੈਗਾ ਬੱਸਾ, ਉਹ ਨਾੜੂਆ ਨਾਲ ਲੌਂਕੀ ਜਾਂਦਾ।
ਮਗਰ ਬੱਸਾ ਜੀ। ਹਾਂਜੀ ਹਾਂ, ਜੇਰ ਜੂਰ ਪੈ ਗਈ ਜੀ, ਵੀਡੀਓ ਬਣਾ ਲਈ ਆਪਾਂ।
ਚੈੱਕ ਕਰ ਸਕਦੇ ਭਰਾ। ਠੀਕ ਆ, ਜੇਰ ਦੀ ਵੀਡੀਓ ਬਣਾ ਲਈ।
ਹਾਂਜੀ।
ਠੀਕ ਆ। ਤੇ ਪਿਛਲੇ ਸੂਆ ਦੁੱਧ ਦੁੱਧ ਕਿੰਨਾ ਸੀ ਦੱਸਿਆ ਜੀ?
16 17 ਲੀਟਰ ਦੱਸਿਆ ਜੀ।
ਠੀਕ ਆ, ਠੀਕ ਆ। ਤੋਰ ਦੋ ਭਰਾ।
ਲਓ ਜੀ।
ਨਾਲੇ ਰੇਟ ਭਰਾ ਖਿੱਚ ਕੇ ਜਾਇਜ਼ ਦੱਸੀ, ਠੀਕ ਆ।
ਰੇਟ ਬਸ ਇਹਦਾ ਜਮਾ ਲੈਣ ਦੇ 66,000 ਰੁਪਏ ਦੇ ਦਾਂਗੇ ਜੀ।
66,000। ਲਓ ਭਰਾ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਨੂੰ, ਮੋਟਾ ਮੋਟਾ।
ਹਾਂਜੀ ਹਾਂਜੀ।
ਠੀਕ ਹੈ ਜੀ, 66,000 ਰੁਪਏ ਬਾਈ ਨੇ ਰੇਟ ਮੰਗਿਆ। ਲਓ, ਇੱਥੇ ਕਿਹੜਾ ਦਵਾ ਲਓ ਬਸ ਇਧਰ ਨੂੰ। ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮਾਂ ਵਾਲੀਆਂ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਬਈ, ਮੋਟਾ ਮੋਟਾ ਥਣ। ਬੰਦ ਜੀ, ਬੰਦ, ਬਸ ਕੋਈ ਗੱਲ ਨਹੀਂ।
ਤੋਰ ਤੋਰ ਦਿੰਦੇ ਇਹਨੂੰ ਮਾੜੀ ਜੀ।
ਤੋਰ ਲਓ, ਤੋਰ ਲਓ, ਤੋਰ ਲਓ ਜੀ, ਤੋਰਨਾ। ਥੋੜਾ ਜਿਹਾ ਦਿਨ ਧੱਕਾ ਕਰ ਜਾਂਦੀ ਨਾ, ਇੱਧਰ ਹੀ ਮੋੜ ਲਿਓ। ਚਲੋ ਜੀ, ਥੋੜਾ ਜਿਹਾ ਬੱਚੇ ਦਾ ਕਰਕੇ ਨਾ ਕਰਦੀ ਆ ਠੀਕ ਹੈ ਨਾ। ਜੇਰ ਜੂਰ ਬਾਈ ਕਹਿੰਦਾ ਡਨ ਪਹਿਲਾਂ ਕੋਈ ਨਾ, ਬੰਨ ਦੋ ਬਾਈ, ਬਸ ਦਿਖਾਤਾ ਤੋਰਾ ਤਾਂ ਦਿਖਾਈ ਦਿੱਤਾ ਆਪਾਂ। ਥੋੜਾ ਬੱਚੇ ਦਾ ਕਰਕੇ ਵੀ ਕਰ ਜਾਂਦਾ ਬਸ। ਬੰਨ ਲਓ, ਬੰਨ ਲਓ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਜੀ ਨੇ ਆਪਾਂ ਨੂੰ ਰੇਟ ਦੱਸਤਾ। ਮਗਰ ਬੱਸਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ, ਚੰਗੀ ਪਲੀ ਪਲੋਸੀ ਹੈ ਭਰਾ। ਠੀਕ ਹੈ ਜੀ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ, ਜੇਰ ਡਨ ਆ, ਬਾਈ ਕਹਿੰਦਾ ਜੇਰ ਦੀ ਵੀਡੀਓ ਹੈਗੀ ਆ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਦੱਸੋ ਜਾਣਕਾਰੀ।
ਇਹ ਪਹਿਲਾ ਸੂਆ ਸੂਈ ਵੀ ਹੈ ਜੀ।
ਠੀਕ ਆ। ਬੱਚਾ?
ਬੱਚਾ ਮਗਰ ਬੱਸੀ ਹੈ ਜੀ ਇਹਦੀ।
ਮਗਰ ਬੱਸੀ ਆ, ਬਹੁਤ ਸੋਹਣੀ। ਠੀਕ ਹੈ ਜੀ। ਤੇ ਕਿੰਨਾ ਦੁੱਧ ਦੁੱਧ ਆ ਵੀਰੇ ਇਹਦੇ?
ਇਹਦੇ ਥੱਲੇ ਹੈ 12 ਲੀਟਰ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਹੈਗਾ ਛੇਵਾਂ ਦਿਨ।
ਛੇਵਾਂ ਦਿਨ। ਠੀਕ, ਦੋ ਦੰਦ ਦਾ, ਪਹਿਲਾ ਸੂਆ।
ਦੋ ਦੰਦ ਆ ਜੀ ਮੂੰਹੋਂ।
ਠੀਕ ਆ। ਰੇਟ ਭਰਾ ਖਿੱਚ ਕੇ ਜੇ ਜਮਾ ਜਾਇਜ਼ ਆ।
ਇਹ ਦੇ ਦਾਂਗੇ 57,000 ਦੀ।
ਇਹ 57,000 ਦੀ। ਠੀਕ ਆ ਜੀ। ਚਾਹੇ ਦੋ ਡੰਗ ਚੋ ਕੇ ਲੈ ਜੀ ਜਿਹੜਾ।
ਚਾਹੇ ਚਾਰ ਚੋ ਕੇ ਲੈ ਜਾਏ ਜੀ।
ਠੀਕ ਆ, ਤੋਰ ਦੋ ਭਰਾ ਨੂੰ ਵੀ ਮਾੜਾ ਜਿਹਾ।
ਆਪਣੇ ਘਰ ਘਰ ਦੀ ਤਸੱਲੀ ਹੈ, ਚਾਹੇ ਪੰਜ ਡੰਗ ਚੋਵੇ ਜੀ ਕੋਈ।
ਠੀਕ ਆ, ਠੀਕ ਆ।
ਤਾਂ ਮੁੜ ਕੇ ਅਗਲਾ ਸੇਵਾ ਨਹੀਂ ਕਰਦਾ।
ਹਾਂਜੀ, ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂ, ਆਪਣੇ ਘਰੇ ਚਾਰ ਚੋਵੇ ਚਾਹੇ ਪੰਜ ਚੋਵੇ ਜੀ।
ਬਾਕੀ ਬਾਈ ਦੁੱਧ ਸੇਵਾ ਦੇ ਸਿਰ ਤੇ ਹਨਾ।
ਹਾਂਜੀ ਹਾਂ ਹਾਂ।
ਲਿਓ ਭਰਾ, ਮੋੜ ਲਿਓ, ਲਿਓ ਲਿਓ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਲਓ ਜੀ, ਕੱਦ ਬੈੱਡ ਤੇ ਮਗਰ ਵੀ ਬੱਸੀ ਆ ਕਰਮਾਂ ਵਾਲੀ ਤੇ ਸੋਹਣੀ ਸੁਨੱਖੀ, ਦੋਨੇ ਤਾਜ਼ੀਆਂ ਸੂਈਆਂ ਵੀਆਂ। ਤੇ ਲੇਵੇ ਦਾ ਅੰਦਾਜ਼ਾ ਤੁਸੀਂ ਭਰਾ ਫਿਰ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਰੇਟ ਬਾਈ ਨੇ ਜਿਵੇਂ ਬਿਲਕੁਲ ਦੱਸਤੇ, ਮਾਣ ਤਾਣ ਹੋ ਜੂ ਬਾਈ?
ਮਾੜਾ ਮੋਟਾ ਕਰ ਦਾਂਗੇ ਜੀ।
ਠੀਕ ਆ। ਜੇ ਕਿਸੇ ਨੇ ਦੋਨੇ ਲੈ ਕੇ ਆਣੀ ਆ?
ਫਿਰ ਮਾੜਾ ਮੋਟਾ ਵੱਧ ਕਰ ਦਾਂਗੇ, ਉਹਦਾ ਆਪਾਂ ਖਿੱਚ ਕੇ ਹੀ ਰੱਖਿਆ ਜੀ ਰੇਟ।
ਖਿੱਚ ਕੇ ਰੱਖਿਆ।
ਹਾਂਜੀ।
ਠੀਕ ਆ ਜੀ।
ਹਾਂ।
ਲਓ ਭਰਾ, ਦੋਨੇ ਤਾਜ਼ੀਆਂ ਸੂਈਆਂ।
ਠੰਡੀਆਂ ਸੀਲ ਆ ਜੀ ਲਾ।
ਠੀਕ ਆ, ਠੀਕ ਆ ਜੀ, ਠੀਕ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਟਾਈਟਲ ਵਿੱਚ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.